ਮੰਗਾਂ ਲਟਕੀਆਂ ਪੂਰੀਆਂ ਕਰਾਉਣ ਲਈ ਬੈਠੇ ਹੋ, ਪਰ ਉਹਨਾਂ ਦਾ ਰੂਟ ਹੋਰ ਹੋਇਆ, ਆਪਣਾ ਰੂਟ ਇਹ ਸੀ ਸੰਘਰਸ਼ ਦਾ। ਪਰ ਇੱਕ ਗੱਲ ਨੋਟ ਕਰ ਲਿਓ ਕਿ 750 ਕਿਸਾਨ ਸ਼ਹੀਦ ਹੋਏ ਦਾ ਕਾਰਪੋਰੇਟ ਸੈਕਟਰ ਤੇ ਕੋਈ ਅਸਰ ਨਹੀਂ ਸੀ ਪਿਆ। ਤੇ ਅਸੀਂ ਕਿਉਂ ਬਚਾਉਣਾ ਚਾਹੁੰਦੇ ਹਾਂ ਡੱਲੇਵਾਲ ਨੂੰ? ਕਿ ਡੱਲੇਵਾਲ ਦੀ ਜਾਨ ਅਜਾਈਂ ਨਾ ਜਾਵੇ। ਇਹਨਾਂ ਨੂੰ, ਕਾਰਪੋਰੇਟ ਸੈਕਟਰ ਨੂੰ ਇੱਕ ਡੱਲੇਵਾਲ ਦੇ ਜਾਣ ਤੇ ਕੋਈ ਫਰਕ ਨਹੀਂ ਪੈਂਦਾ। ਅਸੀਂ ਪਾਟੇ ਹੋਇਆਂ ਦਾ ਦਾਗ ਆਪਣੇ ਆਪ ਤੇ ਨਹੀਂ ਲਵਾਉਣਾ। ਤਾਂ ਹੀ ਪੰਜਾਬ ਪੰਜਾਬ ਚ ਰਹਿੰਦੇ ਆ ਤੇ ਕਹਿੰਦੇ ਆ ਵੀ ਅਸੀਂ ਟੱਕਰ ਲੈਣਾ ਸੈਂਟਰ ਨਾਲ। ਇਹ ਨਹੀਂ ਟੱਕਰ ਲੈਣੀ ਕਦੀ ਗਰਮ ਨਾਅਰਿਆਂ ਦੇ ਨਾਲ ਕੱਲਾ ਨਹੀਂ ਲੈ ਹੁੰਦਾ ਹੁੰਦਾ ਜਿਹੜਾ ਟੱਕਰ। ਟੱਕਰ ਜਦ ਤੱਕ ਅਸੀਂ ਸ਼ਾਂਤ ਰੂਪ ਵਿੱਚ ਆਪਣੇ ਦਿਮਾਗੋਂ ਤੌਰ ਤੇ ਸਿਧਾਂਤਕ ਰੂਪ ਦੇ ਵਿੱਚ ਇਕੱਠੇ ਨਾ ਹੋਏ, ਤਦ ਤੱਕ ਇਹ ਗੱਲਾਂ ਪੂਰੀਆਂ ਨਹੀਂ ਹੋਣੀਆਂ। ਮੈਂ ਤਾਂ ਸੰਯੁਕਤ ਮੋਰਚੇ ਦਾ ਸਲੋਗਨ ਉਹੀ ਦਊਂਗਾ ਕਿ ਏਕੇ ਨਾਲ ਤਾਂ ਜਿੱਤਾਂਗੇ। ਮਿੱਤਰੋ, ਆਪਾਂ ਆਪਦੀ ਜਿਹੜੀ ਹੈ ਸਾਰੇ ਜਿੰਨੀਆਂ ਜਥੇਬੰਦੀਆਂ, ਇਹ ਈਗੋ ਦਾ ਸ਼ਿਕਾਰ ਨਾ ਹੋਇਓ। ਜੋ ਸੰਯੁਕਤ ਮੋਰਚਾ ਫੈਸਲਾ ਕਰਦਾ, ਅੱਜ ਉਹਨੇ ਫੈਸਲਾ ਕੀਤਾ, ਸਾਡੇ ਉਗਰਾਹਾਂ ਗਰੁੱਪ, ਸਾਡੇ ਕਿਰਤੀ ਗਰੁੱਪ, ਸਾਡੇ ਆਲ ਇੰਡੀਆ ਕਿਸਾਨ ਸਭਾ ਵਾਲੇ, ਸਾਡੇ ਆ ਲੱਖੋਵਾਲ, ਸਾਡੇ ਕਾਦੀਆਂ ਵਾਲੇ ਅੱਜ ਬੈਠੇ ਆ ਨਾ ਸਾਰੇ, ਨਾਲ ਹੀ ਆ ਗਏ, ਕ੍ਰਾਂਤੀ ਵਾਲੇ ਵੀ ਆ ਗਏ, welcome ਉਹਨਾਂ ਦਾ ਵੀ, ਉਹ ਵੀ ਆਏ ਆ। ਪਰ ਜਦੋਂ ਤੱਕ ਦਿੱਲੀ ਦੇ ਬਾਰਡਰਾਂ ਨੂੰ ਫੇਰ ਉਵੇਂ ਜਿਵੇਂ 2020 'ਚ ਤੁਰੇ ਸੀ, ਉਹ ਸਿਰ ਲੈ ਕੇ ਜੁੜ ਕੇ ਨਾ ਤੁਰੇ, ਤਦ ਤੱਕ ਅਸੀਂ ਸਫਲ ਨਹੀਂ ਹੋਵਾਂਗੇ। ਮੈਂ ਫੇਰ ਉਹੀ ਪ੍ਰੋਫੈਸਰ ਮੋਹਨ ਸਿੰਘ ਦੀਆਂ ਲਾਈਨਾਂ ਕਹਿ ਕੇ ਬੰਦ ਕਰੂੰ ਆਪਣੇ ਆਪ ਨੂੰ ਕਿ ਪਾਟੀ ਕਿਰਤ ਗੁਲਾਮੀ ਕਰਦੀ ਜੁੜੀ ਜਿੱਤੇ ਬ੍ਰਹਿਮੰਡ ਹੋਈਆ। ਦਾਤੀਆਂ ਕਲਮਾਂ ਅਤੇ
ਪ੍ਰੋਗਰਾਮ ਵਾਸਤੇ ਟਾਈਮ ਕੱਢ ਕੇ ਜਿਹੜੇ ਹੈਗੇ ਉਹ ਸਾਥੀਆਂ ਨੂੰ ਬੈਠਣਾ, ਇੱਧਰਲੇ ਪਾਸੇ ਵੀ ਸਾਥੀ ਖੜੇ ਆ। ਸਾਰੇ ਸਾਥੀਆਂ ਨੂੰ ਬੇਨਤੀ ਹੈ ਜੀ, ਵਿੱਚ ਬੈਠੋ, ਆਪਾਂ ਥੋੜਾ ਜਿਹਾ ਚਲਾਉਣਾ ਆ ਪ੍ਰੋਗਰਾਮ, ਵਿੱਚ ਬੈਠਣ ਦੀ ਬੇਨਤੀ ਕਰਨ ਸਾਰਿਆਂ ਨੂੰ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਹੁਣ ਭੈਣ
ਸਰਕਾਰ ਨੇ, ਪਰ ਲਾਗੂ ਨਹੀਂ ਕਰ ਰਹੀ। ਉਹਨਾਂ ਨੂੰ ਲਾਗੂ ਕਰਾਉਣ ਦੇ ਵਾਸਤੇ ਸੰਯੁਕਤ ਮੋਰਚਾ ਲਗਾਤਾਰ ਆਪਦੇ ਪ੍ਰੋਗਰਾਮ ਦਿੰਦਾ ਰਿਹਾ ਹੈ, ਭਾਵੇਂ ਚੰਡੀਗੜ੍ਹ, ਭਾਵੇਂ ਦਿੱਲੀ, ਭਾਵੇਂ ਪੰਜਾਬ ਦੇ ਵਿੱਚ। ਉਹ ਮੰਗਾਂ ਦੀ ਮੈਂ ਬਹੁਤੀ ਵਿਆਖਿਆ 'ਚ ਨਹੀਂ ਜਾਂਦੀ। ਤੁਹਾਡੇ ਨਾਲ ਬਹੁਤ ਵਾਰੀ ਜ਼ਿਕਰ ਹੋ ਗਿਆ ਕਿ ਐਮਐਸਪੀ ਦਾ ਗਾਰੰਟੀ ਕਾਨੂੰਨ ਔਰ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨ ਦਿਨ ਦਿਹਾੜੇ ਗੱਡੀਆਂ ਚੜ੍ਹਾ ਕੇ ਮਾਰੇ, ਉਹਦੀ ਗੱਲ ਹੈ, ਉਹਨਾਂ ਨੂੰ ਸਜ਼ਾਵਾਂ ਦਿਵਾਉਣ ਦੀ ਗੱਲ ਹੈ, ਜਾਂ ਫਿਰ ਹੋਰ ਬਹੁਤ ਸਾਰੀਆਂ ਮੰਗਾਂ, ਬਹੁਤੀ ਵਿਆਖਿਆ 'ਚ ਨਹੀਂ ਮੈਂ ਜਾਂਦੀ, ਉਹਨਾਂ ਮੰਗਾਂ ਦੀ ਗੱਲ ਹੈ। ਤੇ ਨਾਲ ਜਿਹੜਾ ਉਹ ਕਾਨੂੰਨ ਆਪਾਂ ਰੱਦ ਕਰਾ ਕੇ ਆਏ ਸੀ, ਉਹਨਾਂ ਨੂੰ ਬਕਾਇਦਾ ਰੂਪ ਦੇ ਵਿੱਚ ਲਾਗੂ ਕਰਨ ਵਾਸਤੇ ਕੇਂਦਰ ਸਰਕਾਰ ਨੇ ਪੂਰੇ ਭਾਰਤ ਦੀਆਂ ਰਾਜ ਸਰਕਾਰਾਂ ਨੂੰ ਉਹ ਖਰੜਾ ਭੇਜਿਆ ਕਿ ਆਹ ਜਿਹੜਾ ਕਾਨੂੰਨ ਹੈ, ਇਹ ਤੁਸੀਂ ਫੇਰ ਦੁਬਾਰੇ ਲਾਗੂ ਕਰੋ।
ਤਾਂ ਆਪਾਂ ਉਸ ਖਰੜੇ ਨੂੰ ਲੈ ਕੇ ਅੱਜ ਇੱਥੇ ਪੂਰੇ ਭਾਰਤ ਦੇ ਸਾਥ ਦੇ ਨਾਲ ਮੋਗੇ ਜ਼ਿਲ੍ਹੇ ਦੇ ਵਿੱਚ ਇਕੱਠੇ ਹੋਏ ਆ। ਇਹ ਭਰਾਵੋ, ਗੱਲਾਂ ਬਾਤਾਂ ਹੋ ਗਈਆਂ। ਅਸਲ ਦੇ ਵਿੱਚ ਇਹ ਰੌਲਾ ਕੀ ਹੈ? ਰੌਲਾ ਇਹ ਹੈ ਵੀ ਸਾਡੇ ਦੇਸ਼ ਦੇ ਹਾਕਮ, ਕੇਂਦਰ ਸਰਕਾਰ ਹੈ ਭਾਵੇਂ ਪੰਜਾਬ ਸਰਕਾਰ ਹੈ, ਉਹ ਆਹ ਜਿਹੜੀਆਂ ਗੱਲਾਂ ਹੈ, ਸੰਸਾਰੀਕਰਨ ਦੀਆਂ ਨੀਤੀਆਂ, ਵਪਾਰੀਕਰਨ ਦੀਆਂ ਨੀਤੀਆਂ, ਕਾਰਪੋਰੇਟਾਂ ਦੀਆਂ ਨੀਤੀਆਂ, ਉਹਨਾਂ ਨੂੰ ਲਾਗੂ ਕਰਨ ਤੇ ਤੁਲੀ ਹੋਈ ਹੈ ਤੇ ਉਹ ਲਗਾਤਾਰ ਜ਼ੋਰ ਮਾਰ ਰਹੀ ਹੈ ਉਹਨਾਂ ਨੂੰ ਲਾਗੂ ਕਰਨ ਵਾਸਤੇ।
ਸੁਣਦੇ ਆ। ਇਹ ਭਰਾਵੋ, ਅਸੀਂ ਤਾਂ ਕਹਿੰਦੇ ਆ ਕਿ ਜ਼ਮੀਨਾਂ ਅਸੀਂ ਵੰਡਾਉਣੀਆਂ ਤੇ ਉਹ ਕਹਿੰਦੇ ਜਿਹੜੇ ਵਿੱਚ ਵਾਪਰਿਆ ਕਿ ਧੇਲਾ ਦਿੱਤਾ ਨਹੀਂ ਤੇ ਜ਼ਮੀਨਾਂ ਤੇ ਕਬਜ਼ੇ ਕਰਨ ਪਏ। ਉਹ ਭਰਾਵੋ, ਤੁਹਾਡੇ ਏਕੇ ਦੇ ਜਰੀਆ ਉਹਨਾਂ ਹਾਕਮਾਂ ਨੂੰ ਪਿੱਛੇ ਮੋੜਿਆ। ਇਹੀ ਯੂਪੀ ਦੇ ਵਿੱਚ ਨੋਇਡਾ 'ਚ ਵਾਪਰਿਆ, ਉੱਥੇ ਧੇਲਾ ਦਿੱਤਾ ਨਹੀਂ, ਕਿਸਾਨਾਂ ਦੀਆਂ ਜ਼ਮੀਨਾਂ ਤੇ ਜਬਰੀ ਉਹ
ਅੱਜ ਦਾ ਜਿਹੜਾ ਏਜੰਡਾ ਸੀਗਾ?
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਕਾਲ ਦੇ ਉੱਤੇ ਅੱਜ ਪੂਰੇ ਭਾਰਤ ਦੇ ਵਿੱਚ ਔਰ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਮਾਨਯੋਗ ਡਿਪਟੀ ਕਮਿਸ਼ਨਰਾਂ ਨੂੰ ਮਾਨਯੋਗ ਰਾਸ਼ਟਰਪਤੀ ਜੀ ਦੇ ਨਾਂ ਦੇ ਉੱਤੇ ਮੰਗ ਪੱਤਰ ਦੇਣੇ ਆ। ਅੱਜ 12 ਤੋਂ 3 ਵਜੇ ਤੱਕ ਜਿਹੜਾ ਸੀਗਾ ਪੂਰਨ ਤੌਰ ਤੇ ਧਰਨੇ ਅੱਜ ਲਾਏ ਆ। ਜਿਹੜੇ ਅਸੀਂ 1.5 ਸਾਲ ਪਹਿਲਾਂ ਕਾਨੂੰਨ ਅਸੀਂ ਵਾਪਸ ਕਰਵਾ ਕੇ ਆਏ, 3 ਸਾਲ ਪਹਿਲਾਂ, ਉਹਨਾਂ ਨੂੰ ਜਿਹੜੀਆਂ ਸਾਡੀਆਂ 12 ਮੰਗਾਂ ਸੀ, ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਅੱਜ ਅਸੀਂ ਇਸ ਗੱਲ ਦਾ ਮੁੱਢ ਬੰਨ੍ਹਿਆ। ਜਿਹੜੇ ਸਾਡੇ ਕਿਸਾਨ ਵੀਰ ਖਨੌਰੀ ਬਾਰਡਰ ਤੇ, ਸਿੰਘੂ ਬਾਰਡਰਾਂ ਦੇ ਉੱਤੇ ਲੜਾਈ ਲੜ ਰਹੇ ਆ, ਇੱਕ ਉਹਨਾਂ ਨੂੰ ਵੀ ਮੁੱਖ ਰੱਖ ਕੇ ਇਹ ਗੱਲ ਵੀ ਕੇਂਦਰ ਸਰਕਾਰ ਉਹਨਾਂ ਨਾਲ ਗੱਲ ਕਰੇ ਔਰ ਜਿਹੜੀਆਂ ਸਾਡੀਆਂ ਕਿਸਾਨੀ ਮੰਗਾਂ, ਮੰਗ ਉਹਨਾਂ ਨੂੰ ਮੰਨ ਲਿਆ ਜਾਵੇ।
ਪ੍ਰਧਾਨ ਜੀ, ਜਿਸ ਤਰੀਕੇ ਨਾਲ ਐਮਐਸਪੀ ਨੂੰ ਲੈ ਕੇ ਲਗਾਤਾਰ ਜਿਹੜਾ ਇਹ ਚੱਲ ਰਿਹਾ ਕੰਮ ਹੈਗਾ, ਹਰਿਆਣਾ ਸਰਕਾਰ ਨੇ ਪੂਰੀ ਐਮਐਸਪੀ ਦੇਣ ਦੀ ਗੱਲ ਕਰ ਦਿੱਤੀ ਹੈਗੀ ਹੈ ਤੇ ਕੇਂਦਰ ਨੇ ਵੀ ਸਟੇਟਾਂ ਨੂੰ ਕਿਹਾ ਹੈਗਾ, ਉਹਨੂੰ ਕਿਵੇਂ ਦੇਖਦੇ?
ਦੇਖੋ ਜੀ, ਸਾਨੂੰ ਆਪਦੀ ਫਸਲ ਦੀ ਚਾਹੀਦੀ ਹੈ ਐਮਐਸਪੀ, ਮਿਨੀਮਮ ਸਪੋਰਟ ਪ੍ਰਾਈਸ। ਸਾਨੂੰ ਕੇਂਦਰ ਦੇਵੇ, ਸਾਨੂੰ ਪੰਜਾਬ ਦੇਵੇ, ਸਾਨੂੰ ਤਾਂ ਇੱਕ ਸਿਰਫ ਆਪਦੇ ਭਾਅ ਦੇ ਨਾਲ ਮਤਲਬ ਹੈ। ਜਿਹੜਾ ਵੀ ਸਾਨੂੰ ਸਰਕਾਰ ਉਸ ਗੱਲ ਨੂੰ ਐਮਐਸਪੀ ਦੀ ਕਾਨੂੰਨੀ ਗਰੰਟੀ ਬਣਾਉਂਦੀ ਹੈ, ਕਿਉਂਕਿ ਜਿਹੜਾ ਇੱਕ ਕਾਨੂੰਨੀ ਗਰੰਟੀ ਬਣਾਉਣਾ, ਜਿਵੇਂ ਹੁਣ ਐਮਐਸਪੀ ਤਾਂ ਸਾਨੂੰ ਮਿਲ ਰਹੀ ਹੈ ਝੋਨੇ ਦੇ ਉੱਤੇ, ਸਾਡੇ ਕਿਸਾਨਾਂ ਦੀ ਐਤਕੀ ਪੂਰੀ ਲੁੱਟ ਹੋਈ ਹੈ, ਦੁਰਦਸ਼ਾ ਹੋਈ ਹੈ ਇਸ ਗੱਲ 'ਚ। ਜੇ ਕਾਨੂੰਨੀ ਗਰੰਟੀ ਸਰਕਾਰ ਇਹ ਬਣਾਉਂਦੀ ਹੈ ਤਾਂ ਸਾਨੂੰ ਉਹ ਸਵੀਕਾਰ ਹੋਊਗੀ।
ਨਹੀਂ, ਕੇਂਦਰ ਸਰਕਾਰ ਤੋਂ ਤੁਸੀਂ ਮੰਗ ਕਰ ਰਹੇ ਹੋ ਜਾਂ ਹੁਣ ਪੰਜਾਬ ਸਰਕਾਰ ਤੋਂ ਮੰਗ?
ਨਹੀਂ, ਸਾਡੀਆਂ ਦੋਨਾਂ ਸਰਕਾਰਾਂ ਤੋਂ ਹੀ ਮੰਗ ਕਰਦੇ ਆ ਵੀ ਸਾਨੂੰ ਦੋਨੇ ਸਰਕਾਰਾਂ ਹੀ ਐਮਐਸਪੀ ਦਾ ਗਰੰਟੀ ਕਾਨੂੰਨ ਬਣਾ ਕੇ ਦੇਣ, ਚਾਹੇ ਪੰਜਾਬ ਬਣਾ ਦੇਵੇ, ਕੇਂਦਰ ਬਣਾ ਦੇਵੇ। ਜ਼ਰੂਰ ਇਹ ਸਟੇਟ ਸਬਜੈਕਟ ਹੈ ਇਹ ਤੇ, ਪਰ ਕੇਂਦਰ ਦਾ ਵੀ ਇੱਕ ਬਹੁਤ ਵੱਡਾ ਇਸ ਗੱਲ ਦੇ ਵਿੱਚ ਰੋਲ ਹੈ, ਕਿਉਂਕਿ ਸਾਡੇ ਸਟੇਟ ਗਵਰਨਮੈਂਟ ਕੋਲੇ ਓਨੇ ਫੰਡਜ਼ ਨਹੀਂ ਗੇ।
ਹਾਂਜੀ, ਹਾਂਜੀ।
ਇਕੱਲੇ ਪੰਜਾਬ 'ਚ ਨਹੀਂ ਹੋ ਰਿਹਾ, ਇੰਡੀਆ ਲੈਵਲ ਤੇ ਹੋ ਰਿਹਾ। ਸਾਰੇ ਦੇਸ਼ ਵਿਆਪੀ ਡੀਸੀ ਦਫ਼ਤਰਾਂ ਮੂਹਰੇ ਧਰਨੇ ਹੋ ਰਹੇ ਆ। ਇਹ ਇਸ ਰੋਸ 'ਚ ਹੋ ਰਹੇ ਆ, ਜਿਹੜੇ ਤਿੰਨ ਕਾਨੂੰਨ ਅਸੀਂ ਵਾਪਸ ਕਰਾ ਕੇ ਆਏ ਆ, ਮੋਦੀ ਸਰਕਾਰ ਨੇ ਉਹ ਕਾਨੂੰਨ ਵਾਪਸ ਭੇਜਤੇ ਸੂਬਾ ਸਰਕਾਰਾਂ ਕੋਲ। ਸੂਬਾ ਸਰਕਾਰਾਂ ਨੂੰ ਕਿਹਾ, ਇਹ ਪਾਸ ਕਰਕੇ ਭੇਜੋ ਸਾਨੂੰ ਵੀ ਅਸੀਂ ਦੁਬਾਰਾ ਲਾਵਾਂਗੇ ਇਹਨਾਂ ਨੂੰ। ਤੇ ਉਹਦੇ ਲਈ ਪੰਜਾਬ ਸਰਕਾਰ ਨੇ ਸਾਡੇ ਨਾਲ ਮੀਟਿੰਗ ਕੀਤੀ ਸੀ। ਅਸੀਂ ਉਹਨੂੰ ਇਹ ਕਹਿ ਕੇ ਆਏ ਆ ਵੀ ਇਹ ਕਾਨੂੰਨ ਅਸੀਂ ਲਾਗੂ ਨਹੀਂ ਹੋਣ ਦੇਣੇ ਤੇ ਇਹਨੂੰ ਅਸੈਂਬਲੀ 'ਚ ਪਾਸ ਹੋ ਕੇ ਵਾਪਸ ਮੋੜੋ।
ਪਰ ਗੱਲ ਸੀਗੀ ਐਮਐਸਪੀ ਦੀ।
ਹਾਂਜੀ।
ਐਮਐਸਪੀ ਨੂੰ ਲੈ ਕੇ ਜਿੱਥੇ ਹਰਿਆਣਾ ਸਰਕਾਰ ਵੱਲੋਂ ਜਿਹੜਾ ਐਲਾਨ ਕਰ ਦਿੱਤਾ ਐਮਐਸਪੀ ਦੇਣ ਦਾ, ਉਹਨੂੰ ਕਿਵੇਂ ਦੇਖਦੇ?
ਅਜੇ ਅਸੀਂ ਉਹ ਵੇਖਦੇ ਹਾਂ ਵੀ ਉਹਨਾਂ ਨੇ ਐਮਐਸਪੀ ਤਾਂ ਪਹਿਲਾਂ ਹੀ ਮਿਲਦੀ ਹੈ, ਪੰਜਾਬ 'ਚ ਵੀ ਮਿਲਦੀ ਹੈ ਐਮਐਸਪੀ। ਐਮਐਸਪੀ ਦੀ ਖਰੀਦ ਗਾਰੰਟੀ ਦਾ ਰੌਲਾ ਹੈ ਵੀ ਖਰੀਦ ਗਾਰੰਟੀ ਤੇ ਹਰਿਆਣਾ ਸਰਕਾਰ ਕੀ ਕਰਦੀ ਹੈ? ਜਿਹੜੀ ਕੋਈ ਪਹਿਲੀ ਫਸਲ ਆਊ, ਉਹ ਖਰੀਦ ਗਾਰੰਟੀ ਨਾਲ ਖਰੀਦਦੀ ਹੈ ਕਿ ਨਹੀਂ ਖਰੀਦਦੀ? ਕੋਈ ਸੂਰਜਮੁਖੀ ਹੈ, ਮੂੰਗੀ ਹੈ ਦੂਜੀ, ਇਹ ਹਰਿਆਣਾ ਸਰਕਾਰ ਖਰੀਦਦੀ ਹੈ ਜਾਂ ਨਹੀਂ ਖਰੀਦਦੀ?
ਤੁਹਾਡੀ ਹੁਣ ਸਟੇਟ ਸਰਕਾਰ ਨਾਲ ਹੋਈ ਵੀ ਮੀਟਿੰਗ ਹੋ ਰਹੀ ਹੈ ਕੋਈ?
ਅਜੇ ਨਹੀਂ, ਮਤਲਬ ਹੋ ਚੁੱਕੀ ਹੈ ਉਹਨਾਂ ਨੂੰ, ਆਹ 2-3 ਦਿਨ ਪਹਿਲਾਂ ਹੋਈ ਆ, ਜਿਹਦੇ 'ਚ ਅਸੀਂ ਉਹਨਾਂ ਨੂੰ ਇਹ ਕਹਿ ਕੇ ਆਏ ਵੀ ਇਹਨਾਂ ਨੂੰ ਵਾਪਸ ਮੋੜੋ। ਤੇ ਇਸ ਤੋਂ ਬਿਨਾਂ ਕੱਲ੍ਹ ਨੂੰ ਸਾਡੀ ਮੀਟਿੰਗ ਹੈ ਐਸਕੇਐਮ ਦੀ, ਉਹਦੇ 'ਚ ਅਸੀਂ ਅਗਲੇ ਫੈਸਲੇ ਲਵਾਂਗੇ ਵੀ ਇਹਦੇ ਤੇ ਕੀ ਕੀ ਕੁਝ ਕਰਨਾ ਹੈ। ਇਸ ਤੋਂ ਬਿਨਾਂ ਅਸੀਂ ਜੋ ਮੋਰਚਿਆਂ ਦੇ ਉੱਤੇ ਰਿਪਰੈਸ਼ਨ ਹੋ ਰਿਹਾ ਸਰਕਾਰ ਵੱਲੋਂ ਤੇ ਜੋ ਡੱਲੇਵਾਲ ਦਾ ਮਰਨ ਵਰਤ ਹੈ, ਅਸੀਂ ਇਹ ਸਮਝਦੇ ਹਾਂ ਸਰਕਾਰ ਨੂੰ ਉਹਦੇ ਵੱਲ ਧਿਆਨ ਦੇ ਕੇ ਉਹ ਮਤਲਬ ਉਹਨਾਂ ਦੀਆਂ ਮੰਗਾਂ ਮੰਨ ਕੇ ਉਹ ਮਾਮਲਾ ਹੱਲ ਕਰਨਾ ਚਾਹੀਦਾ।
ਕਿਸਾਨ ਮੋਰਚੇ ਵੱਲੋਂ ਪੂਰੇ ਦੇਸ਼ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ।
ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਭਾਰਤ ਪੱਧਰ ਤੇ ਬਣੇ ਹੋਏ ਸੰਯੁਕਤ ਕਿਸਾਨ ਮੋਰਚੇ ਦੀ ਘਾਲ ਤੇ ਕੀਤਾ ਜਾ ਰਿਹਾ ਹੈਗਾ। ਇਹ ਇਸ ਕਰਕੇ ਕੀਤਾ ਜਾ ਰਿਹਾ ਕਿਉਂਕਿ ਮੋਦੀ ਸਰਕਾਰ ਨੇ ਰਾਜਾਂ ਨੂੰ ਖਰੜਾ ਭੇਜਿਆ ਹੈ ਖੇਤੀ ਨੀਤੀ ਸੰਬੰਧੀ। ਜਿਹੜੇ ਕਾਲੇ ਕਾਨੂੰਨ ਪਹਿਲਾਂ ਕਿਸਾਨ ਜਿਹੜੇ ਹੈਗੇ ਆ ਮੋਰਚਾ ਲਾ ਕੇ ਦਿੱਲੀ ਦੀਆਂ ਬਰੂਹਾਂ ਤੇ ਰੱਦ ਕਰਾ ਕੇ ਆਏ ਗਏ ਸੀ, ਉਹਨੂੰ ਵਲ ਛਲ ਪਾ ਕੇ ਜਿਹੜੀ ਹੈਗੀ ਆ ਮੋਦੀ ਸਰਕਾਰ ਉਹਨਾਂ ਹੀ ਕਾਨੂੰਨਾਂ ਨੂੰ ਲਾਗੂ ਕਰਨਾ ਚਾਹੁੰਦੀ ਹੈਗੀ ਹੈ। ਜਿਹੜੀਆਂ ਮੰਡੀਆਂ ਹੈਗੀਆਂ, ਇਹਨਾਂ ਨੂੰ ਖਤਮ ਕਰਨਾ ਚਾਹੁੰਦੀ ਹੈ, ਜਿਹੜੀ ਸੈਲੀਆਂ ਨੂੰ ਮੰਡੀਆਂ ਦਾ ਰੂਪ ਦੇਣਾ ਚਾਹੁੰਦੀ ਹੈਗੀ ਹੈ। ਪ੍ਰਾਈਵੇਟ ਜਦੋਂ ਮੰਡੀਆਂ ਆ ਗਈਆਂ, ਜਿਹੜੀਆਂ ਸਰਕਾਰੀ ਮੰਡੀਆਂ ਉਹ ਖਤਮ ਹੋ ਜਾਣਗੀਆਂ ਤੇ ਸਰਕਾਰੀ ਮੰਡੀਆਂ ਦੇ ਕੰਮ ਕਰਦੇ ਜਿਹੜੇ ਹੈਗੇ ਆ ਲੋਕ, ਚਾਹੇ ਉਹ ਪੱਲੇਦਾਰ ਹੋਣ, ਚਾਹੇ ਟਰੈਕਟਰਾਂ ਵਾਲੇ ਹੋਣ, ਚਾਹੇ ਟਰੱਕਾਂ ਵਾਲੇ ਹੋਣ, ਜੋ ਵੀ ਹੋਣ, ਉਹ ਸਾਰੇ ਵਿਹਲੇ ਹੋ ਜਾਣਗੇ ਤੇ ਕਿਸਾਨਾਂ ਦੀ ਜਿਹੜੀ ਲੁੱਟ ਹੈਗੀ ਆ ਉਹ ਪੂਰੀ ਹੋਊਗੀ। ਕਿਉਂਕਿ ਜਿਵੇਂ ਅੱਜ ਕੱਲ੍ਹ ਜਿਹੜੀ ਹੈਗੀ ਆ ਯੂਪੀ ਜਾਂ ਬਿਹਾਰ, ਬੰਗਾਲ ਦੇ ਵਿੱਚ ਜਾਂ ਹੋਰਨਾਂ ਸਟੇਟਾਂ ਵਿੱਚ ਝੋਨਾ ਜਿਹੜਾ ਹੈਗਾ 1200-1400 ਨੂੰ ਖਰੀਦਿਆ ਜਾਂਦਾ ਹੈਗਾ, ਉਹੀ ਹਾਲ ਪੰਜਾਬ 'ਚ ਕਰਨਾ ਚਾਹੁੰਦੀ ਹੈ। ਅਸਲ ਵਿੱਚ ਇਹ ਕਾਰਪੋਰੇਟ ਘਰਾਣਿਆਂ ਦੇ ਆਖੇ ਲੱਗ ਕੇ ਜਿਹੜਾ ਹੈਗਾ ਕਿਸਾਨਾਂ ਦਾ ਜਿਹੜਾ ਕਚੁੰਬਰ ਕੱਢਣਾ ਚਾਹੁੰਦੀ ਹੈ, ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਖੋਹਣੀਆਂ ਚਾਹੁੰਦੀ ਹੈ। ਇਸ ਕਰਕੇ ਸਾਡੀ ਮੰਗ ਹੈਗੀ ਹੈ ਕਿ ਜਿਹੜਾ ਖਰੜਾ ਹੈਗਾ ਉਹ ਕੇਂਦਰ ਸਰਕਾਰ ਵਾਪਸ ਲਵੇ ਤੇ ਜਿਹੜਾ ਪੰਜਾਬ ਸਰਕਾਰ ਨੂੰ ਭੇਜਿਆ ਇਹ ਰੱਦ ਕਰਕੇ ਜਿਹੜਾ ਹੈਗਾ ਮੋਦੀ ਸਰਕਾਰ ਨੂੰ ਵਾਪਸ ਕਰਨ।
ਦੋ ਸੰਯੁਕਤ ਕਿਸਾਨ ਮੋਰਚੇ ਦਾ ਜੋ ਧਰਨਾ ਲਾਇਆ ਗਿਆ, ਇਹ ਜਿਹੜੇ ਮੋਰਚੇ ਲੱਗੇ ਹੋਏ ਨੇ, ਅੰਦੋਲਨ ਚੱਲ ਰਿਹਾ ਸ਼ੰਭੂ, ਖਨੌਰੀ, ਰਤਨਪੁਰ, ਡੱਬਵਾਲੀ ਬਾਰਡਰਾਂ ਦੇ ਉੱਤੇ, ਉਹਨਾਂ ਦੀ ਹਮਾਇਤ ਲਈ ਇਹ ਧਰਨਾ ਲੱਗਿਆ ਗਿਆ, ਜੋ ਕਿ ਉੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਨੂੰ ਜਾ ਰਹੇ ਕਿਸਾਨਾਂ ਦੇ ਉੱਤੇ ਲੋਕਤੰਤਰ ਦਾ ਜੋ ਘਾਣ ਹੋ ਰਿਹਾ, ਉਹਨਾਂ ਉੱਤੇ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਉਹਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਤੇ ਉਸੇ ਦੀ ਹਮਾਇਤ ਲਈ ਇੱਥੇ ਜੋ ਧਰਨਾ ਲੱਗਿਆ ਵਾ, ਇਹਦੇ 'ਚ ਅਸੀਂ ਵੀ ਹਾਜ਼ਰੀ ਭਰਨ ਆਏ ਹਾਂ। ਇਹ ਸਾਡੇ ਹਮਾਇਤ ਲਈ ਉੱਥੇ ਇੱਥੇ ਧਰਨਾ ਲਾਇਆ, ਅਸੀਂ ਇਹਨਾਂ ਦੀ ਹਮਾਇਤ ਲਈ ਇੱਥੇ ਪਹੁੰਚੇ ਹੋਏ ਹਾਂ ਜੀ।
ਤੁਸੀਂ ਸਮਰਥਨ ਕਰਦੇ ਹੋ ਜੀ ਡੱਲੇਵਾਲ ਸਾਹਿਬ ਦਾ?
ਡੱਲੇਵਾਲ ਸਾਹਿਬ ਸਾਡੇ ਨਾਲ ਹੀ, ਉਹ ਸਾਡੇ ਦੋ ਫੋਰਮਾਂ ਦਾ ਉੱਥੇ ਲੱਗਿਆ ਹੋਇਆ ਧਰਨਾ। ਇੱਕ ਤਾਂ ਸ਼ੰਭੂ ਲੱਗਿਆ ਹੋਇਆ ਕਿਸਾਨ ਮਜ਼ਦੂਰ ਮੋਰਚਾ, ਉਧਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ। ਇਹ ਦੋਨੇ ਜਦੋਂ ਉਹਦਾ ਡੱਲੇਵਾਲ ਸਾਹਿਬ ਨੇ ਭੁੱਖ ਹੜਤਾਲ ਦਾ ਇਰਾਦਾ ਬਣਾ ਲਿਆ, ਉਹ ਭੁੱਖ ਹੜਤਾਲ ਤੇ ਬਹਿ ਗਏ। ਜਿਹੜਾ ਦੂਜਾ ਮੋਰਚਾ ਸੀ ਕਿਸਾਨ ਮਜ਼ਦੂਰ ਮੋਰਚਾ, ਉਹਨਾਂ ਨੇ ਜਿਵੇਂ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਪੰਜ ਪੰਜ ਦੇ ਜਥੇ ਛੱਡੇ ਸੀਗੇ, ਉਸੇ ਤਰ੍ਹਾਂ 101 ਦਾ ਜਥਾ ਬਣਾ ਕੇ ਪਹਿਲਾ ਜਥਾ 6 ਤਰੀਕ ਨੂੰ, ਦੂਜਾ 8 ਤਰੀਕ ਨੂੰ ਤੇ ਤੀਜਾ ਜਥਾ 14 ਦਸੰਬਰ ਨੂੰ ਛੱਡਿਆ ਸੀ, ਜੋ ਕਿ ਉਹਨਾਂ ਦੇ ਵਿੱਚੋਂ ਅਨੇਕਾਂ ਕਿਸਾਨ ਆ ਜਿਹੜੇ ਆ ਫੱਟੜ ਨੇ, ਕੋਈ ਹਸਪਤਾਲਾਂ ਦੇ ਵਿੱਚ ਨੇ। ਤੇ ਇਸੇ ਤਰ੍ਹਾਂ ਜਿਵੇਂ ਪਹਿਲਾਂ ਵੀ 13 ਫਰਵਰੀ ਨੂੰ ਇਹਨਾਂ ਨੇ ਜੋ ਉੱਤੇ ਅਟੈਕ ਕੀਤਾ ਸੀਗਾ ਕਿਸਾਨਾਂ ਦੇ ਉੱਤੇ, ਰਸਤੇ ਰੋਕੇ ਸੀਗੇ, ਉਦੋਂ ਸ਼ੁਭਕਰਨ ਸਿੰਘ ਸ਼ਹੀਦ ਹੋਇਆ ਤੇ ਉਦੋਂ ਅਨੇਕਾਂ ਕਿਸਾਨ, ਕਈਆਂ ਦੀਆਂ ਅੱਖਾਂ ਚਲੀਆਂ ਗਈਆਂ, ਕਈਆਂ ਦੇ ਲੱਤ 'ਚ ਲੱਗੀ ਆ, ਕਿਸੇ ਦੇ ਬਾਂਹ 'ਚ ਲੱਗੀ ਆ, ਫੱਟੜ ਕਿਸਾਨ ਬਹੁਤ ਹੋਏ ਨੇ। ਇਹ ਲੋਕਤੰਤਰ ਦਾ ਸ਼ਰੇਆਮ ਘਾਣ ਹੋ ਰਿਹਾ ਤੇ ਇੱਕ ਪਾਸੇ ਸਰਕਾਰਾਂ ਦੂਜੇ ਦੇਸ਼ਾਂ ਦੇ ਵਿੱਚ ਜਾ ਕੇ ਲੋਕਤੰਤਰ ਦੀ ਗੱਲ ਕਰਦੇ ਆ ਕਿ ਵੀ ਸਾਡਾ ਦੇਸ਼ ਸਭ ਤੋਂ ਵੱਡਾ ਲੋਕਤੰਤਰ ਦੇਸ਼ ਆ, ਦੂਜੇ ਪਾਸੇ ਇੱਥੇ ਸ਼ਰੇਆਮ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ।